ਸੋ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ, ਇਹ ਯੂਨੀਵਰਸਿਟੀ ਕੋਈ ਵਿਦੇਸ਼ ਦੀ ਯੂਨੀਵਰਸਿਟੀ ਨਹੀਂ, ਅਮਰੀਕਾ ਕੈਨੇਡਾ ਦੀ ਯੂਨੀਵਰਸਿਟੀ ਨਹੀਂ, ਸਗੋਂ ਪੰਜਾਬ ਦੇ ਅੰਦਰ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਦੀ ਲੈਬ ਹੈ। ਬੜੀ ਸੋਹਣੀ ਲੈਬ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਜਿਹੜੇ ਆ Apple ਦੇ ਮੈਕ ਪਏ ਨੇ। ਸਾਡੇ ਨਾਲ ਨੇ ਸਚਿਨ ਜੈਨ ਜੀ। जैन सर, जो मैं देख रहा हूँ, इसमें बच्चों का क्या फ़ायदा है? क्या इसमें बच्चों को खास ट्रेनिंग दी जाती है?
आजकल एआई के ज़माने में सभी बच्चों का सपना होता है कि वो Google, Facebook, Meta, Amazon, Cisco, Apple, इन जैसी कंपनियों में नौकरियां करें। इन कंपनियों में नौकरी करने के लिए एडवांस सर्टिफिकेशन की ज़रूरत होती है। अगर आप देखेंगे, हमारे पास सभी कंपनी के साथ टाई अप में ये लैब बनी है, जहाँ पे हम बच्चे को एडवांस सर्टिफिकेशन कराएंगे। इन सब कंपनियों के लोग आएंगे पढ़ाने के लिए, उनको ट्रेनिंग कराएंगे, सर्टिफाइड कराएंगे। जब वो पास आउट होंगे तो उनके पास ऑप्शन रहेगा इन कंपनियों में जॉब लेने के लिए या इन कंपनियों के पार्टनर कंपनियों में जॉब लेने के लिए। तो ये एक एडवांटेज है। अभी जैसे हमने बात भी किया कि जब डिग्री करेगा बच्चा तो वो स्किल लेके निकले, जिससे उसको जॉब ढूंढने की ज़रूरत ना पड़े, जॉब उसको ढूंढे। तो ये हमने लैब उसी लिए ही बनाई है।
इसमें फीस की क्या है सर?
फीस ये हमारे कोर्सेज में ही अधिकतर इंक्लूड है और उसको अगर एग्जाम फीस देना होगा तो वही देना पड़ेगा, एडिशनल फीस नहीं है इसमें। हमारे यहाँ जितने भी कोर्सेज हैं उसमें से कुछ कोर्स ऐसे हैं जिसमें हम आधी फीस जॉब लगने के बाद लेते हैं, जहाँ पे बच्चे को हम ट्रेनिंग कराते हैं, एडवांस सर्टिफिकेशन कराते हैं, एक साल उसको कंपनी में भेजते हैं ट्रेनिंग करने के लिए, इंटर्नशिप करने के लिए, और जब उसकी नौकरी लग जाती है, वो भी अच्छे पैकेज पर, तभी हम उससे आधी फीस लेते हैं।
ਜਿੱਥੋਂ ਤੁਸੀਂ ਸਾਈਬਰ ਸਿਕਿਉਰਿਟੀ, AI, IBM ਦੇ ਕੋਰਸ ਜਿਹੜੇ ਕਰਕੇ ਤੁਸੀਂ ਲੱਖਾਂ ਰੁਪਈਏ ਜਿਹੜੇ ਕਮਾ ਸਕਦੇ ਹੋ। ਔਰ ਇੱਥੇ ਦੀ ਫੀਸ ਦੀ ਗੱਲ ਕਰਾਂ ਤਾਂ ਉਹ ਵੀ ਜਿਹੜੀ ਬਹੁਤ ਘੱਟ ਹੈ, ਕਿਸ਼ਤਾਂ ਵਿੱਚ ਹੈ, ਲੋਨ ਦੀ ਫੈਸਿਲਿਟੀ ਹੈ, ਸਕਾਲਰਸ਼ਿਪ ਮਿਲਦੀ ਹੈ ਔਰ ਗਰੀਬ ਬੱਚਿਆਂ ਦੀ ਖਾਸ ਤੌਰ ਤੇ ਜਿਹੜੀ ਹੈ ਇੱਥੇ ਮਦਦ ਕੀਤੀ ਜਾਂਦੀ ਹੈ। ਹੁਣ ਬੱਚੇ ਨੂੰ ਬਹੁਤੇ ਪੈਸੇ ਖਰਚ ਕੇ ਵੱਡੀ ਇੱਦਾਂ ਦੀ ਜਿਹੜੀ ਹੈ ਟ੍ਰੇਨਿੰਗ ਹੈ, ਇੱਦਾਂ ਦੇ ਕੋਰਸਿਸ ਹੈ, ਬਾਹਰ ਜਾ ਕੇ ਕਰਨ ਦੀ ਲੋੜ ਨਹੀਂ, ਅਮਰੀਕਾ ਕੈਨੇਡਾ ਦੇ ਉੱਤੇ ਲੱਖਾਂ ਰੁਪਈਏ ਲਾਉਣ ਦੀ ਲੋੜ ਨਹੀਂ। ਹਜ਼ਾਰਾਂ ਦੇ ਵਿੱਚ ਜਿਹੜਾ ਤੁਸੀਂ ਇੱਥੇ ਇਹ AI course ਜਾਂ ਫਿਰ ਸਾਈਬਰ ਸਿਕਿਉਰਿਟੀ, ਹੋਰ ਤਰ੍ਹਾਂ ਦਾ ਜਿਹੜਾ ਬੜੇ ਟੈਕਨੋਲੋਜੀਕਲ ਜਿਹੜੇ ਅੱਜ ਦੇ ਯੁੱਗ ਦੇ ਕੋਰਸ ਨੇ, ਤੁਸੀਂ ਉਸ ਫਿਊਚਰ ਦੇ ਲਈ ਜਿਹੜਾ ਤੁਸੀਂ ਉਹ ਆਪਣਾ ਪਲਾਨ ਕਰ ਸਕਦੇ ਹੋ, ਇੱਥੋਂ ਸਿੱਖ ਕੇ ਆਪਣੀ ਜ਼ਿੰਦਗੀ ਜਿਹੜੀ ਹੈ ਸਫਲ ਬਣਾ ਸਕਦੇ ਹੋ। ਸੋ ਜਿਵੇਂ ਇੱਕ 19 ਸਾਲ ਦਾ ਲੁਧਿਆਣੇ ਦਾ ਨੌਜਵਾਨ ਜਿਹਨੇ ਸਾਈਬਰ ਸਿਕਿਉਰਿਟੀ ਦਾ ਜਿਹੜੀ ਕੋਚ ਟ੍ਰੇਨਿੰਗ ਲਈ, ਉਸ ਤੋਂ ਬਾਅਦ ਜਿਹੜਾ ਹੈ ਅਮਰੀਕਾ ਨੇ ਉਹਨੂੰ ਉੱਥੇ ਬੁਲਾਇਆ ਤੇ ਅੱਜ ਉਹ ਆਪਣਾ ਇੱਕ ਪੂਰੀ ਕੰਪਨੀ ਜਿਹੜੀ ਆ ਅਮਰੀਕਾ ਵੀ ਤਿਆਰ ਕਰ ਚੁੱਕਾ ਹੈ ਔਰ ਉਹਦੇ ਨਾਲ ਹੋਰ ਬਹੁਤ ਸਾਰੇ ਲੋਕ ਉੱਥੇ ਕੰਮ ਕਰ ਰਹੇ ਨੇ। ਤੁਸੀਂ ਉਹ ਇਸ ਵੇਲੇ ਅਰਬਾਂਪਤੀ ਹੈ, ਬਿਲੀਅਨ ਡਾਲਰਾਂ ਦਾ ਉੱਥੇ ਦਾ ਅਮਰੀਕਾ ਮਾਲਕ ਹੈ ਤੇ ਤੁਸੀਂ ਵੀ ਬਣ ਸਕਦੇ ਹੋ ਇੱਥੋਂ ਇਸ ਲੈਮਰਿਨ ਟੈਕ ਸਕਿੱਲ ਯੂਨੀਵਰਸਿਟੀ ਚੋਂ ਇਹ ਕੋਰਸ ਸਿੱਖ ਕੇ, ਸਾਈਬਰ ਸਿਕਿਉਰਿਟੀ ਦਾ, AI ਦਾ ਕੋਰਸ ਸਿੱਖ ਦਾ ਔਰ ਬਹੁਤ ਘੱਟ ਪੈਸੇ ਨਾਲ। ਹੁਣ ਤੁਹਾਨੂੰ ਵਿਦੇਸ਼ ਜਾਣ ਦੀ ਲੋੜ ਨਹੀਂ, ਇੱਥੇ ਹੀ ਜਿਹੜਾ ਆ ਪਾਵਰਡ ਬਾਈ ਜਿਹੜਾ ਆਈ ਪਲਾਂਟ ਜਿਹੜਾ ਆ, ਇਹ ਮੈਕ ਤੁਸੀਂ ਦੇਖ ਸਕਦੇ ਹੋ, Apple ਦੇ ਮੈਕ ਪਏ ਨੇ। ਇਹ ਤਾਂ ਥਰੂ ਜਿਹੜੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਊਗੀ, ਇੱਥੇ ਤੁਹਾਨੂੰ ਸਿੱਖਿਆ ਦਿੱਤੀ ਜਾਊਗੀ, ਕੋਚਿੰਗ ਦਿੱਤੀ ਜਾਊਗੀ। ਸੋ ਇਹ ਸਿੱਖ ਕੇ ਤੁਸੀਂ ਇੱਥੋਂ ਟ੍ਰੇਨ ਹੋ ਕੇ ਵਿਦੇਸ਼ ਵਿੱਚ ਜਾ ਕੇ ਤੁਸੀਂ ਵੀ ਬਣ ਸਕਦੇ ਹੋ ਮਿਲੀਅਨ ਬਿਲੀਅਨ ਡਾਲਰਾਂ ਦੇ ਮਾਲਕ।